ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸ਼ਾਹਪੁਰ, ਤਹਿਸੀਲ ਤੇ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਰਣਜੀਤ ਦੇ ਕੋਲੇ ਆਏ ਆ। ਨਾਰਮਲੀ ਦੋਸਤੋ ਆਪਾਂ ਇਸ ਘਰੋਂ ਜਿਹੜੀਆਂ ਵੀਡੀਓ ਅਪਲੋਡ ਕਰਦੇ ਰਹਿੰਦੇ ਆ, ਬਹੁਤ ਪਿਆਰ ਸਤਿਕਾਰ ਜਿਹੜਾ ਤੁਸੀਂ ਬਾਈ ਰਣਜੀਤ ਨੂੰ ਦਿੰਦੇ ਹੋ, ਤੇ ਪਸ਼ੂ ਵੀ ਜਿਹੜੇ ਦੋਸਤੋ ਬਿਲਕੁਲ ਤੁਹਾਡੀਆਂ ਜਿਹੜੀਆਂ ਆਸਾਂ ਤੇ ਵੀਰ ਖਰਾ ਉਤਰਦਾ ਹੈਗਾ। ਹਰ ਵਾਰ ਦੀ ਤਰ੍ਹਾਂ ਪਸ਼ੂ ਜਿਹੜੇ ਦੋਸਤੋ ਇਸ ਵਾਰ ਬੇਸ਼ੱਕ ਤੁਹਾਨੂੰ ਗੱਭਣ ਮਿਲਣਗੇ, ਠੀਕ ਹੈ। ਜਿੱਦਾਂ ਬਾਹਰ ਸੂਆ ਵੀ ਘਟ ਗਿਆ, ਜਿੱਦਾਂ ਹੁਣ ਗਰਮੀ ਦਾ ਬਿਲਕੁਲ ਸੀਜ਼ਨ ਆ ਗਿਆ, ਸਮਾਂ ਆ ਗਿਆ ਤੇ ਸੂਆ ਘੱਟ ਆ, ਬਾਕੀ ਫਿਰ ਵੀ ਜਿਹੜਾ ਵੀਰ ਆ ਤੁਹਾਡੀ ਕਚਹਿਰੀ ਦੇ ਵਿੱਚ ਆ, ਪਸ਼ੂ ਜਿਹੜੇ ਆ ਅਪਡੇਟ ਆ ਡੇਲੀ ਦੇ ਨਵੇਂ ਉਹ ਕਰਦਾ ਰਹਿੰਦਾ, ਠੀਕ ਆ। ਤੇ ਰਣਜੀਤ ਬਾਈ ਮੇਰੇ ਨਾਲ ਖੜਾ ਹੈਗਾ। ਅੱਜ ਵੀਡੀਓ ਜਿਹੜੀ ਆ ਦੋਸਤੋ ਆਪਾਂ ਅੱਠ ਅਪ੍ਰੈਲ ਨੂੰ ਬਣਾ ਰਹੇ ਹਾਂ ਤੇ ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਤਕਰੀਬਨ ਤਿੰਨ ਕੁ ਵਜੇ ਦਾ ਵਜੇ ਦਾ ਜਿਹੜਾ ਸ਼ਾਮ ਦਾ ਸਮਾਂ ਹੈ, ਜਿਨ੍ਹਾਂ ਦੇ ਵਿੱਚ ਅੱਜ ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਪਸ਼ੂ ਦਿਖਾਵਾਂਗੇ ਤੇ ਦੋਵੇਂ ਮੱਝਾਂ ਜਿਹੜੀਆਂ ਦੋਸਤੋ ਢੁੱਕੀਆਂ ਨੇ, ਅੱਗੇ ਤਿਆਰੀ ਦੇ ਵਿੱਚ ਆ ਸੂਣ ਦੇ, ਤੇ ਪੂਰੀ ਗੱਲਬਾਤ ਆਪਾਂ ਵੀਰ ਰਣਜੀਤ ਦੇ ਨਾਲ ਕਰ ਲਾਂਗੇ। ਸਭ ਤੋਂ ਪਹਿਲਾਂ ਵੀਰ ਰਣਜੀਤ ਸਿੰਘ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਰਾਜ ਭਾਈ, ਧੰਨਵਾਦ।
ਹੋਰ ਕਾਇਮ ਹੋ ਵੀਰ ਸਿਹਤਾਂ?
ਹਾਂਜੀ ਭਾਜੀ, ਟਾਈਮ।
ਠੀਕ ਆ ਜੀ। ਤੇ ਰਣਜੀਤ ਭਾਈ, ਪਿਛਲੀ ਵੀਡੀਓ ਵੀ ਆਪਾਂ ਪਾਈ ਸੀ ਵੀਰ, ਤੇ ਪਸ਼ੂ ਵਧੀਆ ਸੇਲ ਹੋ ਗਏ ਸੀ,
ਹਾਂਜੀ ਹਾਂਜੀ ਹਾਂਜੀ, ਵੀਡੀਓ ਵੀਡੀਓ ਆਪਣੇ ਘੰਟੇ 'ਚ ਹੀ ਹੋ ਗਈ ਸੇਲ। ਉਹ ਵੀ ਵੀਰ ਇੱਥੇ ਵੀ ਆਏ ਸੀ, ਉਹਨਾਂ ਚੋ ਕੇ ਆਪਾਂ ਮੱਝਾਂ ਖੜੀਆਂ ਦੋ, ਤੇ ਬੜਾ ਪਿਆਰ ਮਿਲਿਆ ਉਹਨਾਂ ਦਾ।
ਘੰਟੇ ਜੀ ਹੋ ਗਏ ਸੀਗੇ। ਠੀਕ ਹੈ ਜੀ, ਠੀਕ ਹੈ ਜੀ,
ਤੇ ਬਾਕੀ ਆਪਾਂ ਨੂੰ ਥੋੜਾ ਸੂਆ ਬਾਹਰ ਘੱਟ ਨਿਕਲਦਾ, ਨਹੀਂ ਤੇ ਆਪਾਂ ਨੇ ਸੂਈ ਸਵਾਈ ਲੰਗਰ ਲੈਂਦੇ, ਤੁਹਾਨੂੰ ਪਤਾ ਚੋਕੇ ਦੇ ਨੇ। ਇਹ ਵੀ ਮੱਝਾਂ ਆਪਾਂ ਸੀਰੀ ਲਈਆਂ, ਇਹ ਨਹੀਂ ਆ ਵੀ ਉਹ ਜੇ ਆਪਾਂ ਦੋਵੇਂ ਬੰਨੇ ਬਹਿੰਦੇ ਇਹਦਾ ਵੀ ਬਵਾਂਗੇ, ਭਾਵੇਂ ਗੱਭਣਾ ਦੇ ਉਹ ਬੰਨੇ ਬਹਿ ਜਾਓ, ਭਾਵੇਂ ਉਹ ਬੰਨੇ ਬਹਿ ਜਾਓ।
ਬਿਲਕੁਲ ਜੀ, ਠੀਕ ਹੈ ਜੀ, ਠੀਕ ਹੈ।
ਤੇ
ਚਵਾਈਆਂ ਜਿਹੜੀਆਂ ਦੋਸਤੋ ਤੁਸੀਂ ਮੋਸਟਲੀ ਦੇਖੀਆਂ ਨੇ, ਇੱਕ ਬੰਨੇ ਮਾਤਾ ਜੀ ਬਹਿ ਕੇ ਚਵਾਈ ਕਰਦੇ ਹੁੰਦੇ ਤੇ ਇੱਕ ਵੀ ਪਾਸੇ ਵੀਰ ਰਣਜੀਤ ਪੈਂਦਾ। ਵੀ ਚਵਾਈ ਕਰਨ ਦਾ ਜਿਹੜਾ ਦੋਸਤੋ ਇਹ ਮਕਸਦ ਹੁੰਦਾ ਵੀ ਕਿਤੇ ਵੀ ਜਿਹੜੀ ਭੈਣ ਆ, ਜਿੱਥੇ ਵੀ ਪਸ਼ੂ ਜਾਵੇ ਭੈਣਾਂ ਚਵਾਈ ਕਰ ਸਕਦੀਆਂ ਨੇ, ਵੀਰ ਚਵਾਈ ਕਰ ਸਕਦੇ ਆ। ਦੋਨੋਂ ਪਾਸੇ ਬਹਿ ਕੇ ਤੁਸੀਂ ਜਿੱਦਾਂ ਆਪਾਂ ਐਚ ਐਫ ਬਹਿਣਾ ਚਾਹੁੰਦੇ ਆ ਨਾ, ਉਸ ਤਰ੍ਹਾਂ ਬਹਿ ਕੇ ਤੁਸੀਂ ਮੱਝਾਂ ਦੇ ਥੱਲੇ ਪਰਫਾਰਮ ਕਰ ਸਕਦੇ ਹੋ, ਚਵਾਈ ਕਰ ਸਕਦੇ ਹੋ। ਆਜੋ ਪੂਰੀ ਗੱਲਬਾਤ ਆਪਾਂ ਕਰ ਲਾਂਗੇ ਵੀਰ ਰਣਜੀਤ ਦੇ ਨਾਲ, ਮੱਝਾਂ ਤੋਰ ਕੇ ਦਿਖਾਵਾਂਗੇ। ਵੀਡੀਓ ਨੂੰ ਜਿਹੜਾ ਐਂਡ ਤੱਕ ਜ਼ਰੂਰ ਦੇਖ ਲਿਓ। ਤੇ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜਿੰਨੇ ਤੁਸੀਂ ਵੀਡੀਓ ਦੇਖਦੇ ਹੋ, ਪਿਆਰ ਦਿੰਦੇ ਹੋ, ਸਤਿਕਾਰ ਦਿੰਦੇ ਹੋ। ਆਜੋ ਕਰਦੇ ਹਾਂ ਗੱਲਬਾਤ। ਲਓ ਵੀ ਦੋਸਤੋ ਆਜੋ, ਠੀਕ ਆ ਜੀ, ਪੂਰੀ ਗੱਲਬਾਤ ਕਰਦੇ ਹਾਂ ਵੀਰ ਰਣਜੀਤ ਦੇ ਨਾਲ। ਪਹਿਲੇ ਨੰਬਰ ਤੇ ਦੋਸਤੋ ਜਿਹੜੀ ਆਪਾਂ ਤੁਹਾਨੂੰ ਇੱਕ ਮੱਝ ਦਿਖਾਉਣੀ ਆ, ਬਿਲਕੁਲ ਹਾਥੀ ਵਰਗੀ ਮੱਝ ਆ ਦੋਸਤੋ। ਇਹੋ ਜਿਹੇ ਜਿਹੜੇ ਮੇਚੇ ਦੀਆਂ ਮੱਝਾਂ ਨੇ, ਇਹੋ ਜਿਹੀਆਂ ਸਾਈਜ਼ ਦੀਆਂ ਮੱਝਾਂ ਨੇ, ਉਹ ਵੀਰ ਰਣਜੀਤ ਇੱਕ ਨਹੀਂ ਦੋ ਨਹੀਂ ਗਾ, ਹਰ ਵਾਰ ਜਿਹੜੀਆਂ ਤੁਹਾਡੇ ਸਾਹਮਣੇ ਲਿਆ ਕੇ ਖੜੀਆਂ ਕਰ ਦਿੰਦਾ। ਤੇ ਹੋ ਜਾਓ ਤਿਆਰ ਮੇਰਾ ਵੀਰ ਤੁਸੀਂ ਖਰੀਦਣ ਵਾਸਤੇ, ਹਰ ਪਾਸਿਓਂ ਆਪਾਂ ਜਾਣਕਾਰੀ ਲੈ ਲੈਂਦੇ ਹਾਂ ਇਸ ਮੱਝ ਦੀ। ਸਭ ਤੋਂ ਪਹਿਲਾਂ ਵੀਰ ਰਣਜੀਤ ਵੀਰੇ ਇੱਕ ਵਾਰੀ ਫੇਰ ਜਿਹੜੀ ਆ ਸਤਿ ਸ੍ਰੀ ਅਕਾਲ ਤੁਹਾਨੂੰ।
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਰਾਜ ਭਾਈ।
ਹਾਂਜੀ, ਹੋਰ ਕਾਇਮ ਸਿਹਤਾਂ ਰਾਜੀ ਬਾਜੀ ਨਾ ਸਭ?
ਹਾਂ ਭਾਜੀ, ਬਹੁਤ ਕਾਇਮ। ਵੀਰਾਂ ਦਾ ਨਾ ਬੜੇ ਮੱਝਾਂ ਆਪਾਂ ਪਰਸੋਂ ਪਾਈ ਵੀਡੀਓ ਤੇ ਉਹ ਸੇਲ ਹੋ ਗਈਆਂ ਘੰਟੇ, ਤੇ ਵੀਰਾਂ ਦਾ ਫੋਨ ਬੜੇ ਆਉਣ ਡਿਆ ਸੀ, ਵੀਰ ਜੀ ਲਿਆ ਕੇ ਵੀਡੀਓ ਪਾਓ, ਵੀਡੀਓ ਪਾਓ।
ਹਾਂਜੀ ਹਾਂਜੀ,
ਮੈਂ ਕਿਹਾ ਵੀ ਇਕੱਲੇ ਇਕੱਲੇ ਨੂੰ ਵੀਰ ਜੀ ਨਹੀਂ ਜੇ ਪੈਣੀ, ਤੇ ਚਲੋ ਮੈਂ ਕਿਹਾ ਵੀ ਅੱਜ ਪਾ ਦਿੰਦੇ ਆ, ਸੂਆ ਘਟ ਗਿਆ ਵਾ।
ਬਿਲਕੁਲ ਜੀ, ਬਿਲਕੁਲ ਜੀ,
ਤੇ ਆਪਾਂ ਲੋਕਾਂ ਨਾਲ ਵਾਅਦਾ ਕੀਤਾ ਨੱਬੇ ਦਾ, ਚਲੋ ਦੋ ਹਜ਼ਾਰ ਦੋ ਹਜ਼ਾਰ ਦਾ ਹੋ ਸਕਦਾ, ਆਪਾਂ ਅਜੇ ਵੀ ਵੀਰ ਜੀ ਖਰੇ ਆ।
ਜੀ ਜੀ,
ਐਡੀਆਂ ਮੱਝਾਂ ਤੁਹਾਨੂੰ ਪਤਾ ਬਾਹਰ ਕਿੰਨੇ ਦੀਆਂ ਮਿਲਦੀਆਂ।
ਬਿਲਕੁਲ, ਹਾਂ
ਹਾਂਜੀ, ਥੋੜਾ ਸੂਆ ਘਾਟੇ ਕਰਕੇ ਗੱਭਣ ਲਈਆਂ ਆਪਾਂ, ਚੰਗੇ ਲਈਆਂ ਆਪਾਂ, ਤੁਹਾਨੂੰ ਪਤਾ ਜਿਹੜੀ ਗੱਭਣ ਲਈਏ ਟੈਂਕ ਹੀ ਲੈਣੇ ਨੇ।
ਬਿਲਕੁਲ।
ਇੱਕ ਜਿਹੜੀ ਦੋਸਤੋ ਗੱਲ ਆ ਵੀਰ ਰਣਜੀਤ ਨੇ ਉਦਾਂ ਹੀ ਜਿਹੜੀ ਕਰ ਦਿੱਤੀ ਸੀ ਵੀ ਯਾਰ ਜੇ ਬੇਸ਼ੱਕ ਬਾਜ਼ਾਰ ਹਨਾ ਵੱਧ ਗਿਆ, ਬਾਜ਼ਾਰ ਉੱਚਾ ਹੋ ਗਿਆ ਤੇ ਕੋਈ ਹਜ਼ਾਰ ਦੋ ਹਜ਼ਾਰ ਆਪ ਘੱਟ ਜਾਓ, ਵੀ ਇਹ ਨਹੀਂ ਹੈਗੀ ਵੀ ਅੱਜ ਇਹੋ ਜਿਹੀ ਮੱਝ ਇਹੋ ਜਿਹੇ ਪਿੱਠ ਪੁੱਠੇ ਵਾਲੀ ਹੈਵੀ ਬੋਡੀ weight ਦੀ ਜੇਕਰ ਬਿਲਕੁਲ ਸਾਹਮਣੇ ਆ ਗਈ ਆ ਤੇ ਕਰਨ ਨੂੰ ਮੁੱਲ ਜਿਹੜਾ ਦੋਸਤੋ ਇੱਕ ਲੱਖ ਪੰਜ ਵੀ ਹੈਗਾ ਇਹਦਾ, ਇੱਕ ਲੱਖ ਦਸ ਵੀ ਆ, ਇੱਕ ਲੱਖ ਪੰਦਰਾਂ ਵੀ ਕਰ ਸਕਦੇ ਆ ਏਡੀ ਵੱਡੀ ਮੱਝ ਦਾ ਵੀ ਕੋਈ ਸ਼ੱਕ ਜਿਹਾ ਨਹੀਂ ਹੈਗਾ, ਕੋਈ ਵੱਡੀ ਮਹਿ ਨਹੀਂ ਹੈਗੀ ਵੀ ਕਹਿ ਲਈਏ ਵੀ ਬਾਹਲੇ ਉੱਚੇ ਸੂਬਿਆਂ ਵਾਲੀ ਆ। ਵੇਖੋਗੇ ਅਸਲੀਅਤ ਜਿਹੜੀ ਦੂਜੇ ਆ ਤੀਜੇ ਆ ਹੱਦ ਚੌਥੇ ਆ, ਨਹੀਂ ਤਾਂ ਤੀਜੇ ਸੂਬੇ ਤਾਂ ਓਰੀਜਨਲ ਹੋਵੇਗੀ। ਵੀ ਐਡੀ ਮਹਿ ਦਾ ਇੱਕ ਜਿਹੜਾ ਜੈਨੂਅਨ ਜਿਹੜਾ ਮੁੱਲ ਹੋਵੇਗਾ ਵੀ ਤੁਹਾਨੂੰ ਜਿਹੜਾ ਨੋਰਮਲੀ ਪਤਾ ਲੱਗ ਜਾਊਗਾ ਵੀ ਇੱਥੋਂ ਦਾ ਰੇਟ ਭਾਅ ਪੜਤਾ ਕਿੰਨਾ ਕੁ ਜਾਇਜ਼ ਆ, ਠੀਕ ਆ। ਨਹੀਂ ਤੇ ਮੈਂ ਪਹਿਲਾਂ ਜ਼ਿਕਰ ਕਰਤਾ ਵੀ ਇਹੋ ਜਿਹੀ ਮੱਝ ਇੱਕ ਲੱਖ ਦਸ, ਇੱਕ ਲੱਖ ਪੱਚੀ, ਇੱਕ ਲੱਖ ਵੀਹ ਆਮ ਆਪਾਂ ਕਿੱਲਿਆਂ ਦੇ ਉੱਪਰ ਵੀਰ ਵਪਾਰੀ ਜਿਹੜੇ ਕਰਦੇ ਆ ਜੈਨੂਅਲੀ ਜਿਹੜੇ ਮੁੱਲ ਕਰੀ ਜਾਂਦੇ ਹਰ ਇੱਕ ਭੈਣ ਭਰਾ। ਤੇ ਰਣਜੀਤ ਭਾਈ ਇਹ ਕੀ ਡਿਟੇਲ ਇਸ ਮੱਝ ਦੀ?
ਵੀਰ ਜੀ ਇਹ ਤੀਜਾ ਸੂਆ ਗ- ਗੱਭਣ ਆ ਤੇ ਤਿਆਰੀ ਕੀ ਆ, ਦੋ ਲੈ ਜੇ ਇੱਕ ਲੈ ਜੇ।
ਹਾਂਜੀ। ਹੂੰ
ਤੇ ਬਾਕੀ ਇਹ ਉਹ ਘਰ ਵਾਲਿਆਂ ਤਾਂ ਆਪਾਂ ਨੂੰ ਦੱਸਿਆ ਨਾ ਵੀ ਉਹ ਸੋਲਾਂ ਸਤਾਰਾਂ ਕਿਲੋ ਚੋਂਦੇ ਰਹੇ।
ਹੂੰ
ਬਾਕੀ ਆਪਾਂ ਵੀਰਾਂ ਨੂੰ ਵਿਖਾ ਹੀ ਦੇਣੀ ਆ, ਬਾਹਰ ਕੱਢ ਕੇ ਇਹਨੂੰ ਵਿਖਾ ਦੇਣੀ।
ਹੂੰ ਜੀ।
ਤੇ
ਆਹ ਦੇਖੋ ਜੀ ਇੱਕ ਵਾਰੀ ਪੂਰੀ ਬਿਲਕੁਲ ਬਣਤਰ ਦੇਖ ਲਓ ਮੱਝ ਦੀ। ਆਹ ਜਿਹੜੀ ਫੇਸ ਕੁਆਲਿਟੀ ਹੈ ਭਰਾਵੋ, ਠੀਕ ਆ। ਕਈ ਵਾਰ ਵੀਰ ਨੂੰ ਸਿੰਗ ਨਹੀਂ ਦਿੰਦੇ ਹੈਗੇ, ਫੇਸ ਕੁਆਲਿਟੀ ਨਹੀਂ ਦਿੰਦੇ, ਠੀਕ ਆ।
ਬਿਲਕੁਲ ਕਾਲੀ ਜੇ ਮੱਥਾ।
ਮੱਥਾ ਕਾਲਾ ਜੈਡ ਬਲੈਕ ਮੱਥਾ ਹੈਗਾ ਬਿਲਕੁਲ, ਕਿਸੇ ਤਰ੍ਹਾਂ ਦਾ ਵੀ ਜਿਹੜਾ ਵਾਲ ਦੋਸਤੋ ਵਾਈਟ ਨਹੀਂ ਹੈਗਾ। ਤੇ ਬਾਡੀ ਬਣਤਰ ਖੁੱਲ੍ਹੇ ਪਿੰਡੇ ਦੀ ਆ, ਪਿੱਠ ਪੁੱਠਾ ਵੇਖੋਗੇ ਤੁਸੀਂ ਤੇ ਆਹ ਵੇਖੋ ਥੱਬਿਆਂ ਦੇ ਥੱਬੇ ਹੀ ਆ ਜੀ। ਆਹ ਕਰੋ ਚੈੱਕ, ਠੀਕ ਆ। ਹਵਾਨਾ ਜਿਹੜਾ ਦੋਸਤੋ ਤਕਰੀਬਨ ਹਜੇ ਦਿਨ ਵੀਰਾਂ ਦਾ ਵੀ ਬਾਕੀ ਆ ਸੂਣ ਦੇ ਵਿੱਚ। ਰਣਜੀਤ ਬਾਈ ਹਜੇ ਕੋਈ ਲੈ ਜਾਊਗੀ ਪੰਜ ਚਾਰ ਦਿਨ
ਅਜੇ ਲੈ ਜੂ ਵੀਰ ਜੀ, ਜੇ ਇੱਕ ਲੈ ਜੇ, ਦੋ ਲੈ ਜੇ, ਤਿੰਨ ਲੈ ਜੇ, ਅਜੇ ਇਹਨੇ ਕੱਢ ਲੈਣੇ ਵਾਲ। ਜਦੋਂ ਬੰਦਾ ਇੱਥੇ ਕੁ ਡੰਗਰ ਆਇਆ ਹੋਏ ਕੱਢ ਜਾਂਦਾ।
ਜੀ। ਬਾਕੀ ਜਿਹੜਾ ਦੋਸਤੋ ਆਹ ਸਟਰਕਚਰ ਹਵਾਨੇ ਦਾ ਵੇਖੋ, ਸੂਹ ਤੋਂ ਲੈ ਕੇ ਜਿਹੜਾ ਆਹ ਧੁੰਨ ਵਾਲੀ ਸਾਈਜ਼ ਨੂੰ ਜਿਹੜਾ ਸਾਈਡ ਨੂੰ ਜਿਹੜਾ ਹੈਗਾ ਹਵਾਨਾ ਬਿਲਕੁਲ ਇੱਕ ਤੀਰ ਕਮਾਨ ਦੀ ਸ਼ੇਪ ਜਿਹਾ ਹਵਾਨਾ।
ਬਾਕੀ ਇਹ ਹੈ ਬੜੀ ਮਿੱਠੀ ਆ। ਇਹ ਨਹੀਂ ਆ ਵੀ ਆਪਾਂ ਜੇ ਆਪਾਂ ਉੱਧਰ ਧਾਰਾਂ ਮਰਾ ਦੀਆਂ ਇਹਦੇ ਉਹ ਬੰਨੇ ਬਹਿ ਗਏ, ਇੱਧਰ ਦੀ ਲੰਘ ਜਿਓ, ਐਂ ਦੀ ਲੰਘ ਜਿਓ, ਐਂ ਦੀ ਲੰਘ ਜਿਓ, ਜਦੋਂ ਮਰਜ਼ੀ ਬਹਿ ਕਰੋ ਥਾਣਾ।
ਹਾਂਜੀ ਲਓ ਜੀ, ਲਓ ਆਹ ਵੇਖੋ ਦੋਸਤੋ ਕਰੋ ਚੈੱਕ ਹਨਾ, ਸੀਲੀਆਂ ਸੂਲੀਆਂ ਪੂਰੀਆਂ, ਠੀਕ ਆ, ਸ਼ਰੀਫ ਆ ਬਿਲਕੁਲ। ਵੀ ਜਦੋਂ ਚਵਾਈਆਂ ਜਿਹੜੀਆਂ ਦੋਸਤੋ ਆਪਾਂ ਇੱਥੋਂ ਕਾ ਹੱਥ ਲਾਇਆ ਕਈ ਪਸ਼ੂ ਬੁੜਕ ਕੇ ਦੂਜੇ ਪਾਸੇ ਹੋ ਜਾਂਦੇ ਆ, ਵੀ ਜਿਹੜੇ ਬੰਨੇ ਉਹ ਮਰਜ਼ੀ ਕੋਈ ਵੀਰ ਵੀ ਚਵਾਈ ਕਰ ਸਕਦਾ, ਲੇਡੀਜ਼ ਕੋਈ ਭੈਣ ਬੜੇ ਆਰਾਮ ਨਾਲ ਤੁਸੀਂ ਚਵਾਈ ਕਰ ਸਕਦੇ ਹੋ। ਇਹੋ ਜਿਹੇ ਪਸ਼ੂ ਵੀਰ ਦੇ ਕੋਲ ਅਕਸਰ ਆਉਂਦੇ ਰਹਿੰਦੇ ਆ। ਤੇ ਰਣਜੀਤ ਬਾਈ ਤੀਜਾ ਸੂਆ, ਬਾਕੀ ਤਿੱਪਣ ਚਿੱਪਣ ਬਿਲਕੁਲ ਓਕੇ ਆ ਜੀ,
ਹਾਂਜੀ ਵੀਰ ਜੀ, ਐਂ ਭਰਾ ਕੇ ਲਿਆਂਦੀ ਆਪਾਂ, ਆਪਣਾ ਤੁਹਾਨੂੰ ਪਤਾ ਹੀ ਆਪਣੇ ਘਰ ਚੋ ਕੇ ਵੀ ਨਹੀਂ ਕਿਸੇ ਨੇ ਖੜੀ ਅੱਜ ਤੱਕ।
ਠੀਕ ਹੈ।
ਪਰ ਆਪਾਂ ਫਿਰ ਵੀ ਆਨੇ ਵੀਰਾਂ ਨੂੰ ਵੀ ਪੈਸੇ ਬੜੇ ਲਾਉਣੇ ਵੀਰ ਜੀ, ਕੀਮਤੀ ਅੱਜ ਕੱਲ੍ਹ ਲੱਖ ਰੁਪਈਏ ਤੋਂ ਮੱਝ ਘੱਟ ਨਹੀਂ ਜੀ ਆਉਣ ਡਈ।
ਹੂੰ ਬਿਲਕੁਲ, ਬੜੇ ਬੜੇ ਨਹੀਂ ਆਉਂਦੀ ਪਈ ਵੀਰ।
ਬਾਕੀ ਵੀਰ ਜੀ ਮੈਂ ਇੱਕ ਬੇਨਤੀ ਆ ਵੀ ਮੈਂ ਨੱਬੇ ਤੋਂ ਅੰਦਰ ਕਿਹਾ ਇਹਨਾਂ ਚੌਦਾਂ ਪੰਦਰਾਂ ਕਿਲੋ ਵਾਲੀਆਂ, ਤੇ ਸੂਆ ਵੀਰ ਜੀ ਘਟ ਗਿਆ ਵਾ।
ਹੂੰ ਹੂੰ
ਤੇ ਬੇਨਤੀ ਇੱਕੋ ਹੀ ਆ ਵੀ ਵੀਰ ਜੀ ਹੋਰ ਨਾ ਪਰੇਸ਼ਾਨ ਕਰਿਆ ਕਰੋ ਰੇਟ ਤੋਂ। ਮੈਨੂੰ ਫੇਰ ਵੀ ਵੀਰ ਹੋਰ ਹਜ਼ਾਰ ਛੱਡ ਹਜ਼ਾਰ ਛੱਡ, ਮੇਰੀ ਕੀਮਤ ਵੀਰ ਜੀ ਹਜ਼ਾਰ ਰਹਿ ਗਈ ਜੀ।
ਹੂੰ
ਮੈਂ ਵਪਾਰੀਆਂ ਨੂੰ ਵੀ ਆਨਾ ਵੀ ਵੀਰ ਜੀ ਆਪਾਂ ਥੋੜ੍ਹਾ ਜਿਹਾ ਨੀਵੇਂ ਕਰਕੇ ਦੇ ਦਿਆ ਕਰੀਏ, ਤੇ ਉਹਨਾਂ ਦੇ ਵੱਸ ਵੀ ਨਹੀਂ ਡੰਗਰ ਨਹੀਂ ਵੀਰ ਜੀ ਹੈਗਾ, ਮਿਲਦਾ ਹੀ ਨਹੀਂ ਵੀਰ ਜੀ।
ਹੂੰ ਡੰਗਰ ਮਿਲਦਾ ਵੀ ਨਹੀਂ ਬਾਹਰ ਬਾਈ, ਜੇ ਮਿਲ ਜਾਂਦਾ ਤੇ ਖੇਚਲਾਂ ਵੇਖੀਏ ਬਾਈ ਦੋ ਚਾਰ ਹਜ਼ਾਰ ਨੋਰਮਲ, ਪੰਜ ਹਜ਼ਾਰ ਨੋਰਮਲ ਤਾਂ ਬੰਦਾ।
ਵੀਰ ਜੀ ਜੇ ਕਿਸੇ ਆਪਾਂ ਆਪਣੇ ਘਰਾਂ 'ਚ ਡੰਗਰ ਲਈਦਾ ਵਾ, ਘਰਾਂ ਵਾਲਿਆਂ ਨੂੰ ਵੀ ਸਾਰਾ ਪਤਾ ਵਾ, ਉਹ ਵੱਧ ਮੰਗ ਲੈਂਦੇ ਰੇਟ।
ਹਾਂਜੀ
ਚਲੋ ਵਪਾਰੀ ਕੋ ਮਿਲ ਜਾਂਦਾ, ਘਰਾਂ ਵਾਲਿਆਂ ਕੋਲ ਤਾਂ ਮਿਲਦਾ ਹੀ ਨਹੀਂ ਨਾ।
ਨਹੀਂ ਮਿਲਦਾ ਜੀ।
ਮੱਝ ਰਣਜੀਤ ਵੀਰੇ ਖੋਲ ਕੇ ਦਿਖਾਈਏ, ਫਿਰ ਪਤਾ ਹੋਰ ਲੱਗੂ ਭੈਣ ਭਰਾਵਾਂ ਨੂੰ।
ਹਾਂ,
ਮੱਝ ਵੀਰੋ ਜ਼ਰੂਰ ਦੇਖ ਲਓ, ਚੰਗੇ ਸੋਹਣੇ ਪਿੱਠ ਪੁੱਠੇ ਦੀ ਆ, ਰਾਜੀ ਆ, ਬਿਲਕੁਲ ਵਜਨ ਵਾਲੀ ਆ, ਫੁੱਲ ਵਜਨ ਆ ਜਿੰਨਾ ਵੀ ਆਪਾਂ ਕਹਿ ਲਾਂਗੇ। ਤੁਸੀਂ ਇੱਥੇ ਆ ਕੇ ਘਰੇ ਵਿਜ਼ਿਟ ਕਰਕੇ ਦੇਖ ਲੈਣੀ ਆ। ਫੁੱਲ ਹੈਵੀ ਬਾਡੀ weight ਕਿਹਾ ਜਾਊਗਾ ਤਾਂ ਦੋਸਤੋ ਉਹੀ ਜਿਹੜਾ ਨਿਕਲੂਗਾ ਬਿਲਕੁਲ, ਠੀਕ ਹੈ ਜੀ, ਮੌਕੇ ਦਾ। ਆਹ ਦੇਖੋ ਜੀ, ਹਵਾਨੇ ਦਾ ਸਾਈਜ਼ ਚੰਗਾ, ਬਾਕੀ ਦੋ ਤਿੰਨ ਚਾਰ ਦਿਨ ਜਿਹੜੇ ਇੱਥੇ ਖੜਦੀ ਆ, ਠੀਕ ਆ, ਦੋ ਚਾਰ ਦਿਨ ਤਿੰਨ ਦਿਨ ਲੈ ਜਾਊਗੀ ਹਜੇ ਤਕਰੀਬਨ। ਲਓ ਜੀ, ਲਓ ਵੀ ਕੱਦ ਕਾਠੀ ਵੀ ਜਿਹੜਾ ਦੋਸਤੋ ਵੇਖੋ, ਕੱਦ ਕਾਠੀ ਵੀ ਸੋਹਣਾ ਹੈਗਾ, ਠੀਕ ਹੈ ਜੀ। ਤੇ ਮਤਲਬ ਕਿ ਪੂਰੀ ਸਟਰਕਚਰ ਵਾਈਜ਼ ਦੇਖੀਏ ਤੇ ਮੱਝ ਪੂਰੀ ਜਿਹੜੀ ਦੋਸਤੋ ਫੱਬਦੀ ਆ ਹਰ ਪਾਸਿਓਂ, ਕਿਸੇ ਪਾਸਿਓਂ ਜਿਹੜੀ ਖੁੰਝੀ ਨਹੀਂ ਹੈਗੀ। ਬਾਕੀ ਚਵਾਈ ਜਿਹੜੀ ਹੈਗੀ ਦੋਸਤੋ ਜਾਂ ਤਿੱਪਣ ਕਹਿ ਲਈਏ, ਵੀਰ ਰਣਜੀਤ ਜਿਹੜੇ ਬਿਲਕੁਲ ਪਰਫਾਰਮ ਕਰਦਾ, ਚੰਗਾ ਪਰਫਾਰਮ ਕਰਦਾ ਵੀ ਬਿਲਕੁਲ ਆਪਦੇ ਵੱਲੋਂ ਤਸੱਲੀ ਨਾਲ ਜਿਹੜੀ ਤਿੱਪ ਕੇ ਲੈਣੀ ਹੈ।
ਬਾਕੀ ਇਹ ਨਹੀਂ ਕੋਈ ਵੀ ਇੱਧਰ ਦੀ ਮਾਰ ਜੂ, ਐ ਨੂੰ ਮਾਰ ਜੂ, ਜਿੱਦਾਂ ਮਰਜ਼ੀ ਬੈਠੇ ਰਹੋ।
ਹਾਂ, ਆਹ ਕਰੋ ਚੈੱਕ ਜੀ, ਲਓ ਜੀ,
ਬਾਕੀ ਚਿੱਪ ਕੇ ਵਿਖਾ ਦਾਂਗੇ ਜੀ ਵੀਰਾਂ ਨੂੰ ਆਪਾਂ।
ਠੀਕ ਆ। ਬਾਕੀ ਸੌਦਾ ਤੁਸੀਂ ਕਰ ਸਕਦੇ ਹੋ। ਰਣਜੀਤ ਭਾਈ ਲੈ ਦੇ ਫਿਰ ਕਿੰਨਾ ਕੁ ਦੱਸਿਆ ਸੀ?
ਵੀਰ ਜੀ ਲੈ ਦੇ ਆਪਣਾ ਜਾਇਜ਼ ਹੀ ਇਹਦਾ, ਨਾ ਕੋਈ ਸਵਾ ਲੱਖ ਆ ਨਾ ਦਸ, ਇੱਕ ਤੁਹਾਨੂੰ ਪਤਾ ਹੀ ਹੈ, ਤੁਸੀਂ ਵੀ ਕਹੀ ਜਾਂਦੇ ਜੀ ਇੰਨਾ ਹੋਣਾ ਜਾਏ।
ਬਿਲਕੁਲ ਜੀ।
ਆਪਣਾ ਵੀਰ ਜੀ ਆਪਾਂ ਨੱਬੇ ਤੋਂ ਲੋਕਾਂ ਨਾਲ ਵਾਅਦਾ ਕੀਤਾ ਹੈ।
ਹੂੰ
ਰੇਟ ਇਹਦਾ ਵੀਰ ਜੀ ਬਾਨਵੇਂ ਹਜ਼ਾਰ ਰੁਪਈਆ ਜੀ, ਉਹ ਚੋਂ ਵੀਰ ਜੀ ਛੋਟ ਕਰਦੇ ਆਂ ਜੀ ਬਾਨਵੇਂ ਚ।
ਹੂੰ ਬਾਨਵੇਂ ਚੋਂ। ਲਓ ਵੀ ਦੋਸਤੋ, ਬਾਨਵੇਂ ਹਜ਼ਾਰ ਦੇ ਵਿੱਚੋਂ ਛੋਟ ਹੋ ਜਾਊਗੀ। ਠੀਕ ਹੈ ਜੀ। ਮੈਂ ਪਹਿਲਾਂ ਤੁਹਾਨੂੰ ਜ਼ਿਕਰ ਕਰਤਾ ਸੀਗਾ, ਪਸ਼ੂ ਜਿਹੜਾ ਦੋਸਤੋ ਜਦੋਂ ਕਿਸੇ ਦੇ ਕਿੱਲੇ ਦੇ ਉੱਪਰ ਆ ਜਾਂਦਾ ਨਾ, ਮਨ ਮਰਜ਼ੀ ਦਾ ਮੁੱਲ ਹੁੰਦਾ, ਇੱਕ ਲੱਖ ਦਸ ਕਰ ਲਓ, ਪੰਦਰਾਂ ਕਰ ਲਓ, ਠੀਕ ਹੈ ਜੀ। ਬਾਕੀ ਸਮਾਂ ਸਾਰੇ ਵੀਰਾਂ ਨੂੰ ਪਤਾ, ਕੋਈ ਅਣਜਾਣ ਨਹੀਂ ਹੈਗਾ ਗਾ ਵੀ ਪਸ਼ੂ ਬਾਹਰ ਲੱਭਣ ਤੁਰੀਏ ਤੇ ਲੱਭਦਾ ਨਹੀਂ ਹੈਗਾ ਗਾ। ਬਹੁਤ ਫੋਨ ਕਾਲਾਂ ਆਉਂਦੀਆਂ ਵੀਰਾਂ ਦੀਆਂ, ਮੈਨੂੰ ਵੀ ਫੋਨ ਕਾਲਾਂ ਆਉਂਦੀਆਂ, ਮੇਰੇ ਮੱਝ ਚਾਹੀਦੀ ਆ। ਅਤੇ ਮੋਸਟਲੀ ਮੈਂ ਤਾਂ ਉਹਨਾਂ ਨੂੰ ਕਹਿ ਦਿੰਦਾ ਹੁੰਦਾ ਵੀ ਆਪਾਂ ਵੀਡੀਓ ਪਾਈ ਦੀ ਆ ਅਤੇ ਤੁਸੀਂ ਵੀਡੀਓ ਜਿਹੜੀ ਆ ਦੋਸਤੋ ਡੇਲੀ ਦੀ ਚੈੱਕ ਕਰ ਲਿਆ ਕਰੋ, ਪਸ਼ੂ ਉੱਥੇ ਆਪਾਂ ਦਿਖਾ ਦਈਦੀ ਆ ਤੁਹਾਨੂੰ। ਅਤੇ ਬਾਨਵੇਂ ਹਜ਼ਾਰ ਜਿਹੜੀ ਦੋਸਤੋ ਮੁੱਲ ਲਾਈਨ ਦੀ ਡਿਮਾਂਡ ਆ, ਠੀਕ ਆ। ਬਾਕੀ ਥੋੜ੍ਹਾ ਬਹੁਤਾ ਵਿੱਚੋਂ ਲੈਸ ਆ, ਛੋਟ ਆ, ਪਿਆਰ ਮੁਹੱਬਤ ਆ ਜਿੰਨੀ ਕੁ ਉਹ ਘਰੇ ਆਏ ਦੀ ਜ਼ਰੂਰ ਹੋ ਜਾਊਗੀ। ਇੱਕ ਵਾਰੀ ਤਸੱਲੀ ਕਰ ਲਿਓ ਤਿੱਪ ਕੇ ਤੁਸੀਂ ਵੀ, ਠੀਕ ਆ।
ਹਾਂਜੀ
ਇਸ ਤੋਂ ਬਾਅਦ ਅਗਲੀ ਜਿਹੜੀ ਇਹ ਮੱਝ ਆ ਬਾਈ ਰਣਜੀਤ, ਕੀ ਡਿਟੇਲ ਇਹਦੀ?
ਵੀਰ ਜੀ ਇਹ ਮੱਝ ਵੇਖ ਲਓ ਤੁਸੀਂ ਵੀ, ਇਹ ਰਾਜਸਥਾਨ ਦੀ ਜੀ ਝੋਟੀ, ਇਹ ਗੱਪ ਇਹ ਲੈਂਦੀ ਹੈ ਦਿਨ ਪੰਜ ਸੱਤ ਲੈ ਜਾਊ।
ਅੱਛਾ ਜੀ, ਹਾਂਜੀ, ਪੰਜ ਸੱਤ, ਠੀਕ ਹੈ ਜੀ।
ਹਾਂਜੀ, ਤੇ ਬਾਕੀ ਇਹ ਸਾਫ ਹੈ ਸਾਰਾ, ਇਹ ਤੁਹਾਡੇ ਸਾਹਮਣੇ।
ਸੂਆ ਤੀਜਾ ਜੀ,
ਸੂਆ ਤੀਜਾ, ਮੈਂ ਆਪਾਂ ਦੋ ਦੂਜਾ ਦੇ ਤੁਸੀਂ ਆਪਣੀ ਫਰਕ ਲਓ, ਆਪਾਂ ਦੂਜਾ ਕਰਕੇ ਲਈਏ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਆਹ ਹਾਈਟ ਤੁਸੀਂ ਵੇਖ ਲਓ, ਕੱਦ ਕਾਠੀ ਵੇਖ ਲਓ, ਠੀਕ ਹੈ ਜੀ। ਤੇ ਫੇਸ ਦੀ ਕੁਆਲਿਟੀ ਥੋੜ੍ਹੀ ਜਿਹੀ ਨੋਰਮਲ ਹੋਰ ਹਿਸਾਬ ਦੀ ਆ ਗਈ, ਜਿਵੇਂ ਰਾਜਸਥਾਨ ਦੀ ਹੈ ਨਾ ਜੀ।
ਹਾਂਜੀ ਹਾਂ, ਰਾਜਸਥਾਨ ਦੀ ਭਾਜੀ ਵੇਖੋ ਚੱਲ।
ਜੱਤ ਵੇਖੋ, ਬਾਕੀ ਫੇਸ ਨੱਕ ਤੋਂ ਲੈ ਕੇ ਨਾ ਬਾਹਰ ਨੂੰ ਹੱਡੀ ਉੱਭਰੀ ਹੋਈ ਹੈ ਸਾਰੀ।
ਹਾਂ,
ਹਾਂ, ਵੱਖਰੀ ਜਿਹੀ ਕੁਆਲਿਟੀ ਆ ਤੇ ਬਰੀਕ ਚਮੜੀ ਆ। ਤੇ ਆਹ ਪੂਛ ਵੇਖੋ ਜੀ, ਮੋਟੀ ਪੂਛ, ਬਿਲਕੁਲ ਥਣ ਲੇਵਾ ਤੁਹਾਡੇ ਸਾਹਮਣੇ, ਠੀਕ ਹੈ ਜੀ।
ਥੱਲੇ ਤੱਕ ਲੱਗਦੀ ਏ ਦੋਵਾਂ ਮੱਝਾਂ ਦੀ।
ਆ ਠੀਕ ਆ ਜੀ। ਨਿਖੜਵੇਂ ਥਣ ਆ, ਕੱਲਾ ਕੱਲਾ ਥਣ ਲੱਗਾ ਹੈਗਾ। ਤੇ ਦਿਨ ਵੀਰ ਹਜੇ ਲੈ ਜੂ ਹਫਤਾ ਇਹ?
ਹਫ਼ਤਾ ਕੁ ਫੜ ਲਿਆ ਇਹਨਾਂ ਨੇ, ਪੂਣੀ ਵਰਗੇ ਥਣ ਜੇ ਵੇਖ ਲਓ, ਐ ਨਾ ਕੋਈ ਕਿਸੇ ਚ ਵੀ ਧਾਰ ਨਹੀਂ ਪਈ।
ਬਿਲਕੁਲ ਬਿਲਕੁਲ, ਠੀਕ ਹੈ। ਇੱਕੋ ਜਿਹਾ ਜਿਹੜਾ ਦੋਸਤੋ ਬਰਾਬਰ ਤਾਂ ਥਣਾਂ ਦੀ ਲੈਂਥ ਦੇਖ ਲਓ, ਵਿੱਚ ਡਿਫਰੈਂਸ ਵੇਖ ਲਓ ਵੀ ਹਰ ਪਾਸੇ ਜਿਹੜਾ ਦੋਸਤੋ ਇੱਕੋ ਜਿਹਾ ਥਣ ਲੱਗਾ ਹੈਗਾ, ਠੀਕ ਹੈ। ਆਹ ਕਰੋ ਚੈੱਕ ਜੀ, ਠੀਕ ਹੈ। ਲਓ ਵੀ, ਲਓ ਵੀ ਭਰਾਵੋ, ਕਰੋ ਤਸੱਲੀ ਦੇ ਨਾਲ ਚੈੱਕ, ਠੀਕ ਹੈ ਜੀ। ਤੇ
ਇਹ ਵੀ ਠੰਡੀ ਸੀਲ ਹੈ, ਇਹਦੀਆਂ ਵੀ ਕੋਈ ਇਹ ਲੜਾਕੂ ਆ।
ਠੀਕ ਹੈ ਜੀ।
ਇਹ ਵੀ ਇੱਧਰ ਦੀ ਜੋ ਮਰਜ਼ੀ ਕਰੀ ਜਾਓ।
ਲਓ ਵੀ, ਠੀਕ ਆ। ਸੀਲ ਸਲਾਗਾ ਜਿਹੜੀ ਦੋਸਤੋ ਇਹ ਵੀ ਮੱਝ, ਠੀਕ ਆ। ਤੇ ਦੋਵੇਂ ਮੱਝਾਂ ਵੀਰ ਰਣਜੀਤ ਦੇ ਕੋਲੇ ਆ। ਤੇ ਰਣਜੀਤ ਵੀਰੇ, ਆ ਵੇਖੋ, ਕਰੋ ਚੈੱਕ, ਆਹ ਦੇਖੋ ਜੀ,
ਠੰਡੀ ਮੱਝਾਂ ਆ।
ਆਹ ਵੇਖੋ, ਠੀਕ ਆ। ਤੇ ਮੁੱਲ ਵੀਰੇ ਰਣਜੀਤ ਕਿੰਨਾ ਕਹਿੰਦਾ ਹੈਗਾ?
ਮੁੱਲ ਵੀਰ ਜੀ ਜਾਇਜ਼ ਹੀ ਆ। ਮੁੱਲ ਵੀਰ ਜੀ ਇਹਦਾ ਕੋਈ ਅੱਸੀ ਨਹੀਂ, ਕੋਈ ਪਚਾਸੀ ਨਹੀਂ, ਛਿਹੱਤਰ ਹਜ਼ਾਰ ਚ ਛੋਟ ਕਰ ਦਿਆਂਗੇ ਵੀਰ ਜੀ।
ਹਾਂਜੀ, ਛਿਹੱਤਰ ਹਜ਼ਾਰ ਦੇ ਵਿੱਚੋਂ, ਠੀਕ ਹੈ ਜੀ।
ਹਾਂਜੀ।
ਛਿਹੱਤਰ ਹਜ਼ਾਰ ਦੇ ਵਿੱਚੋਂ ਜਿਹੜੀ ਦੋਸਤੋ ਛੋਟ ਹੋ ਜਾਏਗੀ, ਠੀਕ ਆ। ਤੇ ਬਾਅਦ 'ਚ ਤੁਸੀਂ ਆ ਪ੍ਰੋਪਰ ਕੱਦ ਕਾਠ ਜਿਹੜਾ ਦੋਨੋਂ ਮੱਝਾਂ ਦਾ ਸੇਮ ਆ, ਠੀਕ ਆ ਜੀ। ਜਿਹੜੀ ਦੂ- ਪਹਿਲੇ ਨੰਬਰ ਤੇ ਆਪਾਂ ਦਿਖਾਈ ਸੀ ਉਹ ਫੁੱਲ ਹੈਵੀ ਬਾਡੀ weight ਦੀ ਆ, ਭਾਰੇ ਸਰੀਰ ਵਜਨ ਦੇ ਵਿੱਚ ਫੁੱਲ ਵਜਨਦਾਰ ਜਿਹੜੀ ਆਪਾਂ ਕਵਾਂਗੇ, ਠੀਕ ਆ। ਤੇ ਦੂਜੀ ਇਹ ਮੱਝ ਦਿਖਾਈ ਆ, ਮੱਝ ਇਹ ਵੀ ਚੰਗੀ ਖਰੀ ਆ, ਸ਼ੁੱਧ ਹੈਗੀ ਆ, ਥਣ ਦੀ ਹਵਾਨੇ ਦੀ ਬਿਲਕੁਲ ਸਫਾਈ ਹੈਗੀ ਆ, ਠੀਕ ਆ। ਤੇ ਦੋਵੇਂ ਮੱਝਾਂ ਵੀਰ ਦੇ ਕੋਲੇ ਵਿਕਾਊ ਨੇ। ਤੇ ਨੰਬਰ ਜਿਹੜੇ ਵੀਰ ਰਣਜੀਤ ਦੇ ਆਪਾਂ ਬਿਲਕੁਲ ਆ ਸਕਰੀਨ ਤੇ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਰਣਜੀਤ ਵੀਰੇ, ਬੋਲਿਓ ਜੇ ਸੰਪਰਕ ਨੰਬਰ।
ਵੀਰ ਜੀ, ਸਤਾਨਵੇਂ ਅੱਠ ਸੌ ਗਿਆਰਾਂ ਅੜਤਾਲੀ ਦੋ ਸੌ ਛੱਬੀ।
ਹਾਂਜੀ, ਸਤਾਨਵੇਂ ਅੱਠ ਸੌ ਗਿਆਰਾਂ ਅੜਤਾਲੀ ਦੋ ਸੌ ਛੱਬੀ, ਇਹ ਵੀਰ ਰਣਜੀਤ ਦੇ ਸੰਪਰਕ ਨੰਬਰ ਨੇ, ਠੀਕ ਹੈ ਜੀ।
ਅੜਤਾਲੀ ਦੋ ਸੌ ਛੱਬੀ।
ਤੇ ਨੰਬਰਾਂ ਤੇ ਤੁਸੀਂ ਕਾਲ ਕਰਕੇ ਗੱਲਬਾਤ ਕਰ ਸਕਦੇ ਹੋ ਦੋਸਤੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।